ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਦੇ ਹਾਂ ਅੱਜ ਗਿਆਰਾਂ ਜੁਲਾਈ ਦੀ ਕਿ ਅੱਜ ਮੌਸਮ ਰਾਤ ਦੇ ਵੇਲੇ ਕਿਵੇਂ ਰਹੇਗਾ, ਸ਼ਾਮ ਦੇ ਲਗਭਗ ਸੱਤ ਵਜੇ ਤੋਂ ਬਾਅਦ ਕੱਲ੍ਹ ਸਵੇਰ ਤੱਕ ਦੀ ਕੀ ਅਪਡੇਟ ਹੈ। ਸੋ ਇਹਦੇ ਵਿੱਚ ਪਹਿਲਾਂ ਦੇਰ ਸ਼ਾਮ ਤੋਂ ਅੱਧੀ ਰਾਤ ਤੱਕ ਦੀ ਗੱਲ ਕਰੀਏ ਤਾਂ ਮੌਸਮ ਫਿਲਹਾਲ ਠੀਕ ਠਾਕ ਹੀ ਰਹੇਗਾ। ਜਿਵੇਂ ਦੇਖ ਰਹੇ ਹਾਂ, ਥੋੜ੍ਹੀ ਬਹੁਤ ਬੱਦਲਵਾਈ ਕੁਝ ਦੱਖਣੀ ਹਿੱਸਿਆਂ ਦੇ ਵਿੱਚ, ਹਰਿਆਣਾ ਦੇ ਨਾਲ ਲੱਗਦੇ ਹਿੱਸਿਆਂ ਵਿੱਚ ਦੇਖਣ ਨੂੰ ਮਿਲ ਰਹੀ ਹੈ। ਉਹਦੇ ਨਾਲ ਕੀ ਹੈ, ਕੋਈ ਜ਼ਿਆਦਾ ਪ੍ਰਭਾਵ ਨਹੀਂ ਹੈ। ਥੋੜ੍ਹਾ ਬਹੁਤ ਇਲਾਕੇ ਜਿਵੇਂ ਕੁਝ ਮਾਨਸੇ ਦੇ ਹੋ ਗਏ ਜਾਂ ਬਠਿੰਡੇ ਦੇ ਇੱਕ ਜਾਂ ਸੰਗਰੂਰ ਦੇ ਇੱਕ ਦੋ ਹਿੱਸੇ, ਜਿਹੜੇ ਖਾਸ ਹਰਿਆਣਾ ਦੇ ਨੇੜੇ ਦੇ ਇਲਾਕੇ ਨੇ, ਉਹਨਾਂ ਵਿੱਚ ਥੋੜ੍ਹੀ ਬਹੁਤ ਬੱਦਲਾਂ ਦੀ ਹਲਚਲ ਹੋ ਸਕਦੀ ਹੈ। ਉਸ ਤੋਂ ਬਿਨਾਂ ਬਾਕੀ ਹਿੱਸਿਆਂ ਦੇ ਵਿੱਚ ਮੌਸਮ ਠੀਕ ਠਾਕ ਹੀ ਰਹੇਗਾ, ਕੋਈ ਮੀਂਹ ਵਰਗੇ ਹਾਲਾਤ ਨਹੀਂ ਹਨ। ਮੌਸਮ ਖੁਸ਼ਕ ਹੈ। ਗਰਮੀ ਦਾ ਜਿਹੜਾ ਜ਼ੋਰ ਆ ਥੋੜ੍ਹਾ ਬਹੁਤ ਬਣਿਆ ਰਹੂਗਾ ਕਿਉਂਕਿ ਟੈਂਪਰੇਚਰ ਹੁਣ ਘੱਟ ਰਹੇ ਨੇ, ਹਵਾਵਾਂ ਹਲਕੀ ਫੁਲਕੀ ਰਫ਼ਤਾਰ 'ਤੇ ਹੀ ਵਗਣਗੀਆਂ, ਹੁੰਮਸ ਬਣੀ ਰਹੇਗੀ ਥੋੜ੍ਹੀ ਬਹੁਤ। ਬਾਕੀ ਮੀਂਹ ਦੀ ਗੱਲ ਕਰੀਏ ਤਾਂ ਅੱਧੀ ਰਾਤ ਤੱਕ ਜਿਵੇਂ ਦੱਸਿਆ ਘੱਟ ਚਾਂਸ ਨੇ, ਪਰ ਅੱਧੀ ਰਾਤ ਤੋਂ ਬਾਅਦ ਤੜਕੇ ਸਮੇਂ ਤੋਂ ਬਾਅਦ ਸਵੇਰ ਦਾ ਸਮਾਂ ਹੋਵੇਗਾ ਲਗਭਗ ਇੱਕ ਦੋ ਤੋਂ ਲੈ ਕੇ ਪੰਜ ਛੇ ਵਜੇ ਦਰਮਿਆਨ ਗਰਜ ਚਮਕ ਵਾਲੇ ਬੱਦਲ ਬਣਨ ਦੀ ਸੰਭਾਵਨਾ ਤੀਹ ਚਾਲੀ ਪਰਸੈਂਟ ਤੱਕ ਨਜ਼ਰ ਆ ਰਹੀ ਹੈ, ਜਿਹਦੇ ਵਿੱਚ ਪੰਜਾਬ ਦੇ ਆਪਾਂ ਨੂੰ ਟੁੱਟਵੇਂ ਰੂਪ ਵਿੱਚ ਕੁਝ ਇਲਾਕੇ ਦੇ ਵਿੱਚ ਕਵਰ ਹੁੰਦੇ ਹੋਏ ਦੇਖਣ ਨੂੰ ਮਿਲ ਸਕਦੇ ਨੇ। ਹਾਲਾਂਕਿ ਇਹਦੇ ਵਿੱਚ ਪੂਰਾ ਜੇਕਰ ਆਪਾਂ ਕਹੀਏ ਵੀ ਐਕੂਰੇਟ ਤੌਰ 'ਤੇ ਵੀ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਦੀ ਸੰਭਾਵਨਾ, ਇਸ ਦੇ ਬਾਰੇ ਹਲੇ ਸਪਸ਼ਟ ਰੂਪ ਵਿੱਚ ਅਪਡੇਟ ਨਹੀਂ ਹੈ, ਪਰ ਇਹ ਸੰਭਾਵਨਾ ਜ਼ਰੂਰ ਬਣੀ ਹੋਈ ਹੈ ਕਿ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹੋ ਸਕਦਾ ਹੈ ਕਿ ਅੱਧੀ ਰਾਤ ਤੋਂ ਬਾਅਦ ਤੜਕੇ ਸਮੇਂ ਜਾਂ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ। ਕੁਝ ਇਲਾਕਿਆਂ ਵਿੱਚ ਕੇਵਲ ਬੱਦਲਵਾਈ ਨਾਲ ਹਵਾਵਾਂ, ਕੁਝ ਭਾਗਾਂ ਵਿੱਚ ਥੋੜ੍ਹਾ ਬਹੁਤ ਮੀਂਹ ਹਲਕਾ ਦਰਮਿਆਨਾ ਦੇਖਣ ਨੂੰ ਮਿਲ ਸਕਦਾ ਹੈ ਛਰਾਟੇਦਾਰ ਰੂਪ ਦੇ ਵਿੱਚ। ਬਾਕੀ ਕੱਲ੍ਹ ਸਵੇਰ ਤੋਂ ਮੌਨਸੂਨ ਥੋੜ੍ਹੀ ਬਹੁਤ ਐਕਟਿਵ ਹੁੰਦੀ ਹੋਈ ਦੇਖਣ ਨੂੰ ਮਿਲ ਸਕਦੀ ਹੈ ਅਗਲੇ ਦੋ ਦਿਨਾਂ ਲਈ, ਬਾਰਾਂ ਅਤੇ ਤੇਰਾਂ ਜੁਲਾਈ। ਸੋ ਇਹਨਾਂ ਦੋ ਦਿਨਾਂ ਵਿੱਚ ਮੀਂਹ ਦੇ ਆਸਾਰ ਬਣਦੇ ਹੋਏ ਨਜ਼ਰ ਆ ਰਹੇ ਨੇ। ਜੋ ਗਰਮੀ ਅਤੇ ਹੁੰਮਸ ਆਪਣੇ ਸਿਖਰਾਂ 'ਤੇ ਬਣੀ ਹੋਈ ਹੈ, ਜਿਹਤੋਂ ਲਗਭਗ ਪੰਜਾਬ ਦੇ ਵਾਸੀ ਪੂਰੀ ਤਰ੍ਹਾਂ ਹੁਣ ਕਹੀਏ ਵੀ ਪਰੇਸ਼ਾਨ ਹੋਏ ਹੋਏ ਨੇ ਗਰਮੀ ਤੋਂ, ਤਾਂ ਉਹ ਤੋਂ ਥੋੜ੍ਹੀ ਬਹੁਤ ਰਾਹਤ ਮਿਲਣ ਦੀ ਸੰਭਾਵਨਾ ਅਗਲੇ ਦੋ ਦਿਨਾਂ ਵਿੱਚ ਬਣ ਸਕਦੀ ਹੈ, ਜਿਹਦੀ ਅਪਡੇਟ ਆਪਾਂ ਅਗਲੇ ਦਿਨਾਂ ਦੇ ਵਿੱਚ ਸਵੇਰ ਦੇ ਵੇਲੇ ਜੋ ਵੀ ਤਾਜ਼ਾ ਜਾਣਕਾਰੀ ਅਪਡੇਟ ਸਮੇਂ-ਸਮੇਂ 'ਤੇ ਮਿਲਦੀ ਰਹੇਗੀ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ।